ਕੀ ਕਰਾਂ, ਮੈਨੂੰ ਤੇ ਫਿਕਰ ਹੀ ਪੈ ਗਿਆ। ਜੇ ਕਿਤੇ ਕੁੜੀ ਦੀ ਸੱਸ ਨਾਲ ਗੱਲਾਂ ਕਰ ਆਈ ਜਾ ਕੇ, ਤੇ ਉਹ ਤੇ ਅੱਗੇ ਭੈੜੀ ਬੜੀ ਆ। ਹੈਂ, ਹੁਣ ਤੇ ਮੇਰੀ ਧੀ ਨੂੰ ਭਾਵੇਂ ਘਰੋਂ ਬਾਹਰ ਕੱਢ ਦੇ। ਕੀ ਕਰੂੰਗੀ ਫਿਰ ਮੈਂ? ਮੈਂ ਤੇ ਮਸਾਂ ਵਿਆਹੀ ਆ। ਕੀ ਕਰਾਂ, ਬੜੀ ਚਿੰਤਾ ਹੀ ਲੱਗ ਗਈ ਆ ਮੈਨੂੰ ਤੇ। ਇਹ ਕੀ ਹੁਣ ਬਣਿਆ? ਇਹਦੇ ਕੋਲੋਂ ਇਹ ਵੀ ਸੱਚ ਵਾ, ਇਹ ਨੀ ਗੱਲ ਕਰਨੋਂ ਭੈੜੀ ਪੈਂਦੀ। ਹੁਣ ਕਿੱਦਾਂ ਮੈਂ ਕਰਾਂ ਤੇ ਕੀ ਮੈਂ ਇਹਨੂੰ ਆਖਾਂ? ਇਹਨੇ ਤੇ ਮੇਰਾ ਮੰਨਣਾ ਵੀ ਨਹੀਂ ਆਖਾ, ਮੁੰਡੇ ਨਾਲ ਮੇਰੀ ਗੱਲ ਨਹੀਂ ਕਰਾਉਂਦੀ। ਤੇ ਧੀ ਦਾ ਵੀ ਮੇਰੇ ਘਰ, ਧੀ ਦੇ ਘਰ ਜਾ ਕੇ ਗੱਲਾਂ ਬਾਤਾਂ ਜੇ ਕਰ ਆਈ ਤੇ ਬੜਾ ਕੰਮ ਖਰਾਬ ਹੋ ਜਾਣਾ ਵਾ। ਹੁਣ ਕੀ ਕਰਾਂ ਰੱਬਾ ਮੈਂ, ਕੋਈ ਸਮਝ ਨਹੀਂ ਮੈਨੂੰ ਲੱਗਦੀ। ਕਿਤੇ ਕੁੜੀ ਨੇ ਵੀ ਫੋਨ ਨਹੀਂ ਕੀਤਾ, 3-4 ਦਿਨ ਹੋ ਗਏ ਉਹਦਾ ਫੋਨ ਹੀ ਨਹੀਂ ਆਇਆ। ਨਹੀਂ ਮੈਂ ਉਹਨੂੰ ਗੱਲ ਦੱਸ ਦਿੰਦੀ ਵੀ ਏਦਾਂ ਕਹਿੰਦੀ ਉਹ, ਧੀਏ ਆਪਣਾ ਪੈਰ ਸੰਭਾਲ ਕੇ ਰੱਖੀਂ, ਇਹਦਾ ਕੋਈ ਪਤਾ ਨਹੀਂ ਓ, ਇਹਨੂੰ ਮੌਕਾ ਨਾ ਦੇਈਂ ਗੱਲ ਕਰਨ ਦਾ, ਜੇ ਆਏਗੀ ਉੱਥੇ ਤੇ ਤੇਰੀ ਸੱਸ ਲਾਗੇ ਬਹੇ ਹੀ ਨਾ, ਧਿਆਨ ਰੱਖੀਂ ਇਹਦਾ। ਹੁਣ ਕਿੱਦਾਂ ਦੱਸਾਂ ਉਹਨੂੰ ਮੈਂ? ਫੋਨ ਕਰੇ ਤੇ ਉਹਦੇ ਨਾਲ ਮੈਂ ਗੱਲ ਕਰ ਲਵਾਂ। ਕੋਈ ਸਮਝ ਨਹੀਂ ਲੱਗਣ ਡਈ ਮੈਨੂੰ, ਮੇਰਾ ਤੇ ਦਿਮਾਗ ਹੀ ਖਰਾਬ ਹੋ ਜਾਣਾ ਫਿਰ ਏਦਾਂ ਸੋਚ ਕੇ। ਪਤਾ ਨਹੀਂ ਕੀ ਹੋਣ ਡਿਆ ਈ ਅੱਜ, ਤੇ ਬਹੁਤ ਬੁਰਾ ਹਾਲ ਹੋ ਗਿਆ ਮੇਰਾ, ਦਿਲ ਨੂੰ ਕੁਛ ਹੋਈ ਜਾਣ ਡਿਆ ਵਾ। ਕੀ ਕਰਾਂ ਹੁਣ ਮੈਂ? ਗਲਾ ਵੀ ਸੁੱਕਣ ਡਿਆ ਵਾ ਮੇਰਾ, ਪਾਣੀ ਪੀਵਾਂ ਘੁੱਟ ਘੁੱਟ ਕੇ। ਉੱਠਣ ਦੀ ਹਿੰਮਤ ਵੀ ਨਹੀਂ ਅੱਜ ਤੇ ਰਹਿ ਗਈ, ਕੀ ਬਣ ਗਿਆ? ਦਿਲ ਨੂੰ ਕੁਛ ਹੋਣ ਡਿਆ ਈ, ਪਾਣੀ ਘੁੱਟ ਪੀਵਾਂ, ਕੀ ਕਰਾਂ, ਕਿਹਨੂੰ ਆਵਾਜ਼ ਮਾਰਾਂ, ਮੈਨੂੰ ਕੋਈ ਲੱਭਦਾ ਨਹੀਂ ਇੱਥੇ।
ਕਿੰਨਾ ਸੋਹਣਾ ਸੀਰੀਅਲ ਸੀ, ਝੱਟ ਹੀ ਐਂਡ ਕਰ ਦਿੰਦੇ ਆ। ਕੱਲ ਨੂੰ ਪਤਾ ਨਹੀਂ ਕੀ ਹੋਣਾ ਵਾ। ਦੱਸ, ਬੰਦਾ 15 ਮਿੰਟ ਵਧਾ ਹੀ ਦਿੰਦਾ ਵਾ। ਹਾਏ ਹਾਏ।
ਉਹ ਮੰਮੀ, ਮੇਰੀ ਸੁਣ ਗੱਲ, ਉਹ ਦਾਦੀ ਦਾ ਧਿਆਨ ਰੱਖਿਆ ਕਰ ਮਾੜਾ ਜਿਹਾ।
ਵੇ ਕੀ ਹੋ ਗਿਆ ਤੇਰੀ ਦਾਦੀ ਨੂੰ? ਚੰਗੀ ਭਲੀ ਤੇ ਸਿਰ ਸੁਰ ਵਾਹ ਕੇ ਹਾਂ ਬੈਠੀ ਐ।
ਤੈਨੂੰ ਆਵਾਜ਼ ਨਹੀਂ ਕੋਈ ਸੁਣੀ?
ਵੇ ਮੈਂ ਕਾਹਦੀਆਂ ਆਵਾਜ਼ਾਂ ਸੁਣਨ ਡਈ? ਤੈਨੂੰ ਦਿਖਣ ਡਿਆ ਮੈਂ ਟੀਵੀ ਵੇਖਣ ਡਈ ਆਂ?
ਉਹ ਦਾਦੀ ਨੂੰ ਚੱਕਰ ਆ ਗਏ ਸੀ ਤੇ ਡਿੱਗ ਗਈ ਥੱਲੇ।
ਕਿਹੜੇ ਚੱਕਰ ਆ ਗਏ ਆ ਵੇ?
ਤੇ ਸੱਟ ਲੱਗ ਗਈ ਗੋਡੇ ਉਹਨਾਂ ਦੇ।
ਗੋਡੇ ਤੇ ਸੱਟ ਲੱਗ ਗਈ ਆ?
ਉਹ ਆਵਾਜ਼ਾਂ ਡਈ ਸੀ ਮਾਰਨ ਤੇ ਮੈਂ ਤਾਂ ਐਂ ਬਾਹਰੋਂ ਭੱਜਿਆ।
ਹਾਏ ਹਾਏ, ਇੱਕ ਬੁੱਢੀ ਨੂੰ ਆਰਾਮ ਹੈ ਨਹੀਂਗਾ, ਇਹਦੇ ਕੋਲ ਆਰਾਮ ਨਾਲ ਬੈਠਾ ਨਹੀਂ ਜਾਂਦਾ। ਕਾਹਦੇ ਵਾਸਤੇ ਭੁੜਕਦੀ ਫਿਰਨ ਡਈ ਸੀਗੀ?
ਤੇ ਜੇ ਤੁਹਾਨੂੰ ਆਵਾਜ਼ਾਂ ਮਾਰੀਆਂ, ਤੁਸੀਂ ਤੇ ਆਵਾਜ਼ ਨਹੀਂ ਸੁਣੀ ਹੋਣੀ ਕਿਤੇ।
ਵੇ ਮੈਂ ਬਾਹਰ ਦੀਆਂ ਆਵਾਜ਼ਾਂ ਸੁਣਨ ਡਈ ਆ, ਮੈਂ ਤਾਂ ਟੀਵੀ ਵੇਖਣ ਡਈ ਸੀਗੀ। ਮੈਨੂੰ ਕੀ ਪਤਾ ਕੀ ਕਰਨ ਡਈ ਆ ਦਾਦੀ।
ਟੀਵੀ 'ਚ ਵੜੀ ਰਿਹਾ ਕਰ।
ਬਾਹਰ ਟੀਵੀ 'ਚ ਵੜੀ ਰਿਹਾ ਕਰ।
ਦਾਦੀ ਜੇ ਕਿਤੇ ਸਿਰ ਟਿਕਾਣੇ ਸੱਟ ਲੱਗ ਜਾਂਦੀ ਨਾ, ਫਿਰ ਤੁਹਾਨੂੰ ਪਤਾ ਲੱਗ ਜਾਣਾ ਸੀ।
ਬਹੁਤੀਆਂ ਗੱਲਾਂ ਨਾ ਕਰ, ਤੂੰ ਵੱਡਾ ਸਿਆਣਾ।
ਚੱਕਰ ਤੇ ਉਹਨੂੰ ਆਉਣੇ ਸੀ ਦਾਦੀ ਨੂੰ, ਜੋ ਸਾਰੇ ਘਰ ਦੇ ਕੰਮ ਕਰਾਉਣੇ ਆ।
ਐਵੇਂ ਬਹੁਤੀਆਂ ਗੱਲਾਂ ਨਾ ਬਣਾ, ਚੱਲ ਵੇਖ ਲੈਨੀ ਜਾ ਕੇ ਮੈਂ ਕੀ ਹੋਇਆ ਵਾ।
ਆ ਮਾੜਾ ਵੇਖ।
ਚੱਲ। ਆ ਨਵਾਂ ਹੀ ਔਂਤਰਾ ਪੰਗਾ ਪਾਤਾ ਈ ਮੇਰੇ ਭਾ ਦਾ।
ਹਾਏ।
ਇੱਧਰ ਆ ਵੀ।
ਹਾਏ।
ਨਾ ਕੀ ਗੱਲ ਹੋ ਗਈ ਆ?
ਡਿੱਗ ਪਈ ਮੈਂ ਉੱਥੇ, ਪਾਣੀ ਪੀਣ ਚੱਲੀ ਹਾਂ, ਘਬਰਾਹਟ ਹੋਣ ਡਈ ਦਿਲ ਨੂੰ।
ਹਾਏ ਨੀ ਮੇਰੀ ਇਹ ਕਿਸਮਤ ਏ, ਨਾ ਕੋਈ ਨਾ ਕੋਈ ਨਵਾਂ ਸਿਆਪਾ ਪਾ ਕੇ ਰੱਖੀ ਮੇਰੇ ਭਾ ਦਾ।
ਕੀ ਪਤਾ ਸੀ ਮੈਨੂੰ ਮੈਂ ਡਿੱਗ ਪੈਣਾ ਵਾ।
ਨਾ ਧਿਆਨ ਨਾਲ ਨੀ ਤੁਰਿਆ ਜਾਂਦਾ?
ਧਿਆਨ ਨਾਲ ਹੀ ਤੁਰਨ ਡਈ ਹਾਂ, ਚੱਕਰ ਆ ਗਿਆ ਸਿਰ ਨੂੰ।
ਚੱਕਰ ਆ ਗਿਆ ਸੀਗਾ।
ਡਿੱਗ ਪਈ ਤੇ ਕੀ ਕਰਨਾ ਸੀ ਫਿਰ, ਮੇਰੇ ਕੀ ਵੱਸ ਦੀ ਗੱਲ ਆ।
ਨਾ ਬੰਦਾ ਧਿਆਨ ਨਾਲ ਤੁਰੇ, ਵੇਖ ਕੇ ਤੁਰੇ।
ਗੋਡੇ ਨੂੰ ਕੁਛ ਹੋ ਗਿਆ ਈ।
ਕਾਹਲੀ ਤੁਰਨ ਦੀ ਕੀ ਲੱਗੀ ਸੀਗੀ ਵੀ ਮੈਂ ਫਟਾਫਟ ਕਾਹਲੀ ਕਾਹਲੀ ਭੱਜ ਕੇ ਚੱਲ ਜਾ।
ਅੱਛਾ। ਉਹ ਡਾਕਟਰ ਆਉਂਦਾ ਵਾ।
ਚੰਗਾ ਪੁੱਤ।
ਏਦਾਂ ਕਰ ਵੇ, ਡਾਕਟਰ ਨੇ ਕੀ ਪਤਾ ਕਦੋਂ ਆਉਣਾ ਵਾ। ਆ ਦਾਦੀ ਆਪਣੀ ਨੂੰ ਮਗਰ ਬਿਠਾ ਲ ਮੋਟਰਸਾਈਕਲ ਤੇ, ਚੱਲ ਲੈ ਜਾ।
ਮਗਰ ਬਹਿਣ ਵਾਲੇ ਹਾਲਾਤ ਹੈ ਨਹੀਂਗੇ।
ਕਿਉਂ, ਕੀ ਗੱਲ ਵਾ? ਮਾਸਾ ਆਸਰਾ ਨਹੀਂ ਕਰਨਾ?
ਨਹੀਂ, ਸੱਟ ਲੱਗੀ ਗੋਡੇ ਤੇ, ਡਿੱਗ ਪਈ ਆਂ ਉੱਥੇ ਮੈਂ।
ਚੰਗਾ ਪਵਾੜਾ ਪਿਆ ਈ। ਵੇ ਮੈਨੂੰ ਕੀ ਪਤਾ ਸੀ, ਚੰਗੀ ਭਲੀ ਤੇ ਇੱਥੇ ਬੈਠੀ ਸੀਗੀ ਰੋਟੀ ਪਾਣੀ ਖਾ ਕੇ।
ਨਾ ਚੈਨਲ ਬੰਦ ਕਰਾਉਣੇ ਪੈਣੇ ਆ।
ਚੈਨਲ ਬੰਦ ਕਰਾਉਣ, ਚੁੱਪ ਕਰਕੇ ਬਹਿ ਜਾ।
ਆਵਾਜ਼ਾਂ ਬੜੀਆਂ।
ਜਾ ਡਾਕਟਰ ਨੂੰ ਕਰ ਫੋਨ।
ਕੀਤਾ ਵਾ।
ਦੌੜਾ ਆਇਆ ਬਾਹਰੋਂ ਕਿਤੋਂ, ਪਤਾ ਨਹੀਂ ਕਿੱਥੇ ਸੁਣੀ ਵਿਚਾਰੇ ਨੇ ਆਵਾਜ਼ ਮੇਰੀ।
ਮੈਨੂੰ ਤਾਂ ਸਮਝ ਨਹੀਂ ਗਈ ਆਉਂਦੀ ਵੀ ਛਾਲਾਂ ਮਾਰਨ ਦੀ ਕੀ ਲੋੜ ਵਾ, ਬੰਦਾ ਧਿਆਨ ਨਾਲ ਉੱਠ ਕੇ ਹੌਲੀ ਹੌਲੀ ਜਾਵੇ।
ਦਾਦੀ ਨੇ ਦੂਜਾ ਦਿਨ ਨਹੀਂ ਕੱਢਣਾ ਸਾਡੇ ਤੋਂ ਬਗੈਰ।
ਵੇਖਾਂ, ਤੁਸੀਂ ਮੈਂ ਕਹਿੰਨੀ ਬੜਾ ਧਿਆਨ ਰੱਖਣ ਡਏ ਜੇ ਹਨਾ, ਗੱਲਾਂ ਮਾਰਦਾ ਫਿਰਦਾ ਵਾ। ਚੁੱਪ ਕਰਕੇ ਬਹਿ ਜਾ, ਤੈਨੂੰ ਦੱਸਿਆ ਹੀ ਮੈਂ, ਬਹੁਤੀਆਂ ਗੱਲਾਂ ਨਾ ਕਰ।
ਨਾ ਦੱਸ ਵੇ ਭਰਾਵਾ, ਚੱਲ ਚੁੱਪ ਕਰ ਤੂੰ।
ਵੇ ਪਾਣੀ ਦਿੱਤਾ ਈ ਉਹ?
ਦਿੱਤਾ ਵਾ ਪਾਣੀ, ਪੀਤਾ ਮੈਂ, ਪਿਆਲ ਗਿਆ ਵਿਚਾਰਾ ਪਾਣੀ।
ਚੱਲ ਹੁਣ ਨਾ ਕੋਈ ਗੱਲ ਨਹੀਂ, ਆਉਂਦਾ ਵਾ ਡਾਕਟਰ ਤੇ ਪੱਟੀ ਪੁੱਟੀ ਕਰ ਜਾਂਦਾ ਵਾ।
ਚੱਲ ਕੋਈ ਗੱਲ ਨਹੀਂ।
ਔਂਤਰਾ ਪੰਗਾ ਖਾਨਾ ਮੇਰੇ ਭਾ ਦਾ, ਸਿਆਪਾ ਖਾਨਾ ਹੋਰ ਨਵਾਂ ਖੜਾ ਕਰਤਾ ਵਾ। ਹਾਂ, ਮੈਂ ਤਾਂ ਆਪਣੇ ਟਾਈਮ ਨਾਲ ਬੈਠੀ ਸੀ ਅੰਦਰ ਵੀ ਚੱਲ ਨਾਟਕ ਨੂਟਕ ਵੇਖ ਲੈਨੀ, ਪਰ ਮੈਨੂੰ ਕੀ ਪਤਾ ਸੀ ਸਿਆਪਾ ਨਵਾਂ ਪਾ ਦੇਣਾ ਵਾ।
ਮੈਨੂੰ ਕੀ ਪਤਾ ਵੀ ਮੈਂ ਡਿੱਗ ਪੈਣਾ ਵਾ, ਮੈਨੂੰ ਕੋਈ ਪਤਾ ਥੋੜਾ ਸੀਗਾ। ਅੱਗੇ ਨਹੀਂ ਮੈਂ ਤੁਰੀ ਫਿਰਦੀ, ਅੱਗੇ ਸਾਰਾ ਕੰਮ ਕਰਦੀ ਫਿਰਨੀ ਆ ਮੈਂ।
ਚੱਲ ਕੋਈ ਨਹੀਂ, ਹੁਣ ਨਾ ਆਰਾਮ ਕਰੋ ਜਰਾ ਕੁ ਤੇ ਮੈਂ ਚਾਹ ਬਣਾ ਕੇ ਦਿੰਨੀ ਆ।
ਚੱਲ ਕੋਈ।
ਡਾਕਟਰ ਵੀ ਆਉਣ ਵਾਲਾ ਹੀ ਆ।
ਚੰਗਾ, ਬਣਾ ਦੇ। ਕੀ ਕਰਨਾ, ਕੌਣ ਧਿਆਨ ਦਿੰਦਾ ਕਿਸੇ ਦਾ।
ਮਹਾਰਾਜ ਆਪਣੇ ਘਰ ਪੈਰ ਚੱਲਦੇ ਰਹਿਣ ਤੇ ਚੰਗੇ ਈ ਓ, ਕਿਸੇ ਦੇ ਗੋਚਰੇ ਨਾ ਕਰੀਂ ਵਾਹਿਗੁਰੂ। ਸਗੋਂ ਉੱਤੋਂ ਗੱਲਾਂ ਕਰਨ ਡਈ ਆ, ਇਹ ਨਹੀਂ ਆਂਦੀ ਵੀ ਸੱਟ ਲੱਗ ਗਈ ਆ, ਤੂੰ ਉੱਠੀ ਕੀ ਕਰਨ, ਤੂੰ ਐਉਂ ਕਿਉਂ ਕੀਤਾ, ਤੂੰ ਜਿਉਂ ਕਿਉਂ ਕੀਤਾ। ਦੱਸ, ਮੈਂ ਪਾਣੀ ਦਾ ਘੁੱਟ ਨਾ ਪੀਂਦੀ, ਮੇਰੇ ਦਿਲ ਨੂੰ ਕੁਛ ਹੋਣ ਡਿਆ ਸੀ। ਕੀ ਕਰਦੀ ਮੈਂ?
ਔਂਤਰਾ ਨਾ ਨਵਾਂ ਹੀ ਸਿਆਪਾ ਪਾਇਆ ਈ ਮਾਤਾ ਨੇ। ਦੱਸ, ਚੰਗੀ ਭਲੀ ਤੂੰ ਹੈਗੀ ਆ ਤੇ ਆਰਾਮ ਨਾਲ ਤੁਰ, ਕਾਲੇ ਪੈਰ ਤੁਰਨ ਦੀ ਕੀ ਲੋੜ ਪੈ ਗਈ ਸੀ? ਜੇ ਕਿਤੇ ਜ਼ਿਆਦਾ ਸੱਟ ਲੱਗੀ ਹੋਈ ਨਾ ਤੇ ਮੇਰੇ ਭਾ ਦਾ ਬਹੁਤ ਤਗੜਾ ਪਵਾੜਾ ਪੈਣਾ ਵਾ। ਔਂਤਰੇ ਸਾਰੇ ਕੰਮ ਮੈਨੂੰ ਕਰਨੇ ਪੈਣੇ ਆ। ਵਾਹਵਾ ਝਾੜੂ ਝੂੜੂ ਲਾ ਦਿੰਦੀ ਹੁੰਦੀ ਸੀ, ਪੋਚੇ ਲਾ ਦਿੰਦੀ ਸੀ, ਰੋਟੀ ਪਾਣੀ ਪਕਾ ਦਿੰਦੀ ਸੀ। ਆ ਮੇਰਾ ਤਾਂ ਸਾਰਾ ਹੀ ਕੰਮ ਖਰਾਬ ਹੋ ਗਿਆ ਨਾ। ਦੱਸ, ਮੈਨੂੰ ਕੀ ਪਤਾ ਸੀਗਾ ਵੀ ਇਹਨੇ ਡਿੱਗ ਪੈਣਾ ਵਾ, ਇਹਨੂੰ ਮੈਂ ਅੰਦਰ ਹੀ ਆਪਣੇ ਲਾਗੇ ਲੈ ਜਾਂਦੀ। ਹਾਏ ਹਾਏ, ਹੁਣ ਕੀ ਕਰਾਂ? ਸਾਰਾ ਕੰਮ ਤਾਂ ਮੈਨੂੰ ਕਰਨਾ ਪੈਣਾ ਵਾ। ਮੈਨੂੰ ਤਾਂ ਆਪਣੇ ਕੰਮ ਦੀ ਟੈਨਸ਼ਨ ਲੱਗੀ ਆ। ਕਿੱਧਰ ਨੂੰ ਜਾਵਾਂ ਹੁਣ ਮੈਂ? ਹੁਣ ਨਾ ਠੀਕ ਠਾਕ ਹੋਵੇ ਮਾਤਾ ਤਾਂ ਵਾ। ਡਾਕਟਰ ਆਉਂਦਾ ਵਾ ਨਾ, ਉਹਨੂੰ ਪੁੱਛਣੀ ਆ। ਜੇ ਸਭ ਕੁਝ ਠੀਕ ਵਾ ਨਾ, ਤੁਰ ਪਊਗੀ ਨਾ ਮਾਤਾ ਛੇਤੀ ਛੇਤੀ, ਕੋਈ ਨਹੀਂ, ਉਹਨੂੰ ਕਹੂੰਗੀ ਵਧੀਆ ਦਵਾਈ ਦੇ। ਜਦੋਂ ਵਧੀਆ ਦਵਾਈ ਖਾਊਗੀ ਨਾ, ਆਪੇ ਦੋਵਾਂ ਚੌਹਾਂ ਦਿਨਾਂ 'ਚ ਉੱਠ ਪੈਣਾ ਵਾ ਇਹਨੇ। ਇੰਨਾ ਚਿਰ ਪਾਇਆ ਤੇ ਮੈਂ ਕਿੱਥੇ ਸਾਂਭਣਾ ਵਾ ਇਹਨੂੰ? ਮੇਰੇ ਕੋਲ ਨਹੀਂ ਸਾਂਭੀ ਜਾਂਦੀ। ਇਹ ਤੇ ਮੰਜੀ ਤੇ ਪੈ ਗਈ ਤੇ ਕੰਮ ਵੀ ਕਰੂੰਗੀ, ਇਹਨੂੰ ਵੀ ਸਾਂਭੂੰਗੀ, ਮੈਂ ਤੇ ਰੁੱਲ ਜੂੰਗੀ। ਹਾਏ ਹਾਏ, ਚੰਗਾ ਪੰਗਾ ਪਿਆ ਈ ਮੇਰੇ ਭਾ ਦਾ। ਚੱਲ ਚਾਹ ਤੇ ਬਣਾਵਾਂ, ਡਾਕਟਰ ਵੀ ਆਉਂਦਾ ਹੋਣਾ ਵਾ।
ਅੱਜ ਨਾ ਸਵੇਰ ਦੀ ਬੇਚੈਨੀ ਜਿਹੀ ਹੋਣ ਦੀ ਹੈ। ਮੇਰਾ ਨਾ ਕੋਈ ਕੰਮ ਕਰਨ ਨੂੰ ਵੀ ਜੀਅ ਜਿਹਾ ਨਹੀਂ ਕਰਨ ਦਿਆ। ਪਤਾ ਨਹੀਂ ਕੀ ਗੱਲ ਆ। ਮੈਂ ਨਾ ਸੋਚਿਆ ਸੀ ਅੱਜ ਨਾ ਬਾਹਰ ਦਾ ਕੋਈ ਕੰਮ ਕਰਾਂਗੀ, ਪਰ ਨਾ ਬੇਚੈਨੀ ਕਰਕੇ ਨਾ ਕਿਤੇ ਨਾ ਮੇਰਾ ਮਾਸਾ ਜੀਅ ਨਹੀਂ ਕਰਨ ਦਿਆ। ਮੈਨੂੰ ਸਮਝ ਨਹੀਂ ਆਉਣ ਦਿਆ ਅੱਜ ਮੈਨੂੰ ਕੀ ਹੋਣ ਦਿਆ। ਨਾਲੇ ਨਾ ਮੰਮੀ ਦਾ ਵੀ ਫੋਨ ਨਹੀਂ ਲੱਗਣ ਦਿਆ। ਭਰਜਾਈ ਨੂੰ ਫੋਨ ਕੀਤਾ, ਉਹ ਤੇ ਫੋਨ ਹੀ ਨਹੀਂ ਚੱਕਦੀ ਹੈ। ਉਹਨੂੰ ਕਰਨ ਦਾ ਵੀ ਕੀ ਫਾਇਦਾ। ਚੱਲ ਕੋਈ ਨਹੀਂ, ਮੈਂ ਨਾ ਹੁਣ ਇੱਦਾਂ ਕਰਦੀ ਹਾਂ, ਵੀਰ ਜੀ ਨੂੰ ਮਿਸ ਕਾਲ ਮਾਰਦੀ ਹਾਂ, ਸ਼ਾਇਦ ਵੀਰ ਜੀ ਫੋਨ ਕਰ ਲੇ। ਉਹਦੇ ਵੀ ਫੋਨ ਨਹੀਂ ਚੱਕਣ ਦਿਆ, ਉਹ ਵੀ ਪਤਾ ਨਹੀਂ ਕਿੱਧਰ ਗਿਆ ਹੈ। ਮੈਨੂੰ ਨਾ ਬੜੀ ਟੈਨਸ਼ਨ ਜਿਹੀ ਹੋਣ ਦੀ ਹੈ। ਚੱਲ ਕੋਈ ਨਹੀਂ, ਮੈਂ ਦੇਖਦੀ ਹਾਂ। ਇੱਦਾਂ ਕਰਦੀ ਹਾਂ, ਉਹਦੇ ਨੂੰ ਫੋਨ ਕਰਦੀ ਹਾਂ। ਲੈ, ਇਹ ਅੱਗੇ ਬਿਜ਼ੀ ਕਰਤਾ। ਇਹ ਮੁੰਡਾ ਨਾ ਜਦੋਂ ਮੁੰਡਿਆਂ ਨਾਲ ਨਾ ਚੱਲ ਜੇ ਨਾ, ਫੇਰ ਨਹੀਂ ਉਹ ਫੋਨ ਚੱਕਦਾ। ਦੱਸ, ਕਈ ਵਾਰ ਬੰਦੇ ਨੂੰ ਕੋਈ ਜ਼ਰੂਰੀ ਵੀ ਹੁੰਦੀ ਹੈ। ਚੱਲ ਕੋਈ ਨਹੀਂ, ਬਾਅਦ ਚ ਲਾ ਲੈਂਦੀ ਹਾਂ ਫੋਨ। ਆਹੋ, ਹੁਣ ਕੀ ਕਰਾਂ, ਟੈਨਸ਼ਨ ਤੇ ਪਈ ਹੈ, ਬੇਚੈਨੀ ਜਿਹੀ ਤੇ ਹੋਣ ਦੀ ਹੈ। ਕੋਈ ਕੰਮ 'ਚ ਵੀ ਦਿਲ ਜਿਹਾ ਨਹੀਂ ਲੱਗਣ ਦਿਆ। ਹੈਂ, ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੌਣ?
ਹੈਂ? ਹਾਂ, ਉਹ ਕਿਵੇਂ? ਮੰਮੀ ਦੇ ਸੱਟ ਲੱਗ ਗਈ? ਹਾਏ ਹਾਏ, ਮੈਨੂੰ ਤਾਂ ਦੱਸਿਆ ਹੀ ਨਹੀਂ ਕਿਸੇ ਨੇ। ਮੈਂ ਨਾ ਤਾਂ ਹੀ ਫੋਨ ਲਾਉਣ ਨਹੀਂ ਸੀ ਕਿ ਮੈਂ ਉਹਦੇ ਨੂੰ ਵੀ ਫੋਨ ਲਾਉਣੀ ਸਾਰਿਆਂ ਨੂੰ। ਕਿੱਥੇ ਹੁਣ ਮੰਮੀ ਠੀਕ ਆ? ਤੁਸੀਂ ਗਏ ਸੀ ਘਰ? ਆਹੋ, ਤੁਸੀਂ ਗਵਾਂਢੀ ਹੋ, ਤੁਹਾਨੂੰ ਤਾਂ ਪਤਾ ਲੱਗ ਹੀ ਗਿਆ। ਕੋਈ ਨਾ, ਮੈਂ ਨਾ ਹੁਣੇ ਹੀ ਆਨੀ ਆ। ਮੈਂ ਇਹਨਾਂ ਨੂੰ ਕਹਿੰਦੀ ਆ ਕਿ ਮੈਨੂੰ ਹੁਣੇ ਮੰਮੀ ਕੋਲ ਲੈ ਕੇ ਜਾਓ। ਤਾਂ ਹੀ ਨਾ ਮੈਂ ਨਾ ਕਦੋਂ ਦੇ ਫੋਨ ਲਾਉਣ ਵੀਰ ਜੀ, ਕੋਈ ਫੋਨ ਨਹੀਂ ਚੱਕਣ ਦਿਆ ਸੀ, ਨਾ ਉਹਦੇ ਨਾ ਭਾਬੀ, ਤੇ ਮੰਮੀ ਦੇ ਤੇ ਚਲੋ ਫੋਨ ਹੀ ਨਹੀਂ ਲੱਗਣ ਦਿਆ। ਹਾਂ, ਚਲੋ ਠੀਕ ਆ। ਹਾਏ, ਮੰਮੀ ਦੇ ਸੱਟ ਲੱਗ ਗਈ। ਹਾਏ, ਮੈਨੂੰ ਤਾਂ ਟੈਨਸ਼ਨ ਪੈ ਗਈ, ਪਤਾ ਨਹੀਂ ਕਿੰਨੀ ਕੁ ਸੱਟ ਲੱਗ ਗਈ ਹੋਣੀ। ਮੈਨੂੰ ਨਾ ਹੁਣੇ ਜਾਣਾ, ਮੈਂ ਲਖਬੀਰ ਨੂੰ ਆਵਾਜ਼ ਮਾਰਦੀ ਆ। ਲਖਬੀਰ, ਲਖਬੀਰ, ਜਾ ਕੇ ਲੈ ਕੇ ਆਉਂਦੀ ਲਖਬੀਰ ਨੂੰ। ਮੇਰੀ ਆਵਾਜ਼ ਨਹੀਂ ਸੁਣਨ ਦੇ, ਪਤਾ ਨਹੀਂ ਕਿੱਥੇ ਆ ਲਖਬੀਰ। ਇੱਕ ਮੈਨੂੰ ਇੰਨੀ ਟੈਨਸ਼ਨ ਪਈ ਮੰਮੀ ਦੀ। ਲਖਬੀਰ ਪਤਾ ਨਹੀਂ ਕਿੱਥੇ ਯਾਰ, ਆਵਾਜ਼ ਤੇ ਦੇ ਸਕਦਾ ਬੰਦਾ। ਕੀ ਕਰਾਂ ਹੁਣ ਮੈਂ? ਲਖਬੀਰ!
ਹਾਂ ਰਮਨ, ਆ ਗਿਆ, ਇੱਕ ਮਿੰਟ।
ਆਇਓ ਯਾਰ, ਗੱਲ ਸੁਣੋ ਮੇਰੀ।
ਆ ਗਿਆ, ਆ ਗਿਆ, ਇੱਕ ਮਿੰਟ ਆ ਗਿਆ। ਹਾਂ, ਕੀ ਗੱਲ ਆ?
ਮੈਨੂੰ ਨਾ ਟੈਨਸ਼ਨ ਬੜੀ ਪਈ ਆ, ਮੰਮੀ ਦੇ ਸੱਟ ਲੱਗ ਗਈ ਉੱਧਰ।
ਸੱਟ ਲੱਗ ਗਈ?
ਆਹੋ, ਗਵਾਂਢੀਆਂ ਦਾ ਫੋਨ ਆਇਆ ਸੀ। ਮੈਂ ਨਾ ਕਦੋਂ ਦਾ, ਮੈਨੂੰ ਨਾ ਸਵੇਰ ਦੀ ਬੇਚੈਨੀ ਜੀ ਹੋਣ ਦੀ ਸੀ। ਮੈਂ ਪਹਿਲੇ ਭਾਬੀ ਨੂੰ ਫੋਨ ਲਾਇਆ, ਉਹਦੇ ਨੂੰ ਫੋਨ ਲਾਉਣੀ ਸੀ, ਕੋਈ ਫੋਨ ਨਹੀਂ ਚੱਕਣ ਦਿਆ। ਹੁਣ ਮੈਨੂੰ ਟੈਨਸ਼ਨ ਪਈ ਆ, ਪਤਾ ਨਹੀਂ ਕਿੰਨੀ ਕੁ ਸੱਟ ਲੱਗੀ ਹੈ। ਤੁਹਾਨੂੰ ਪਤਾ ਬਜ਼ੁਰਗ ਸਰੀਰ ਆ, ਸੱਟ ਜ਼ਿਆਦਾ ਲੱਗ ਗਈ ਤੇ ਕਿੱਦਾਂ ਉਹਨਾਂ ਨੇ ਟਾਈਮ ਕੱਢਣਾ ਏ।
ਯਾਰ, ਉਹ ਤਾਂ ਗੱਲ ਤੇਰੀ ਸਹੀ ਆ ਵੈਸੇ।
ਹੁਣ ਮੈਨੂੰ ਬੜੀ ਟੈਨਸ਼ਨ ਪਈ ਮੰਮੀ ਦੀ।
ਦੱਸਿਆ ਕਿੰਨੇ?
ਮੈਨੂੰ ਗੁਆਂਢੀਆਂ ਨੇ ਦੱਸਿਆ ਸੀ ਕਿ ਮੰਮੀ ਤੇ ਸੱਟ ਲੱਗ ਗਈ ਹੈ ਤੇ ਮੈਨੂੰ ਨਾ ਬੜਾ, ਮੈਂ ਜਾਣਾ, ਮੈਨੂੰ ਨਾ ਹੁਣੇ ਲੈ ਕੇ ਜਾਓ ਮੰਮੀ ਕੋਲ।
ਯਾਰ, ਰਾਤ ਕਿੱਦਾਂ ਜਾਣੀ ਆ ਦੱਸ?
ਮੇਰੇ ਕੋਲ ਨਾ ਰਾਤ ਵੀ ਨਹੀਂ ਕੱਟੀ ਜਾਣੀ, ਮੈਨੂੰ ਬੜੀ ਟੈਨਸ਼ਨ ਪਈ ਮੰਮੀ ਦੀ।
ਚੱਲ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ, ਸਵੇਰੇ ਹੀ ਸਵਖਤੇ ਚੱਲਾਂਗੇ।
ਮੈਂ ਨਾ ਫਿਰ ਹਫ਼ਤਾ ਕੁ ਰਹਿ ਕੇ ਆਣਾ, ਮੈਂ ਨੀ ਛੇਤੀ ਆਣਾ ਤੁਹਾਡੇ ਨਾਲ ਫਿਰ।
ਤੂੰ ਇਦਾਂ ਕਰੀ ਨਾ, ਸਵੇਰੇ ਸਵਖਤੇ ਤੂੰ ਤਿਆਰ ਹੋ ਜੀ।
ਜਦੋਂ ਤੱਕ ਮੰਮੀ ਠੀਕ ਨਹੀਂ ਹੁੰਦੇ। ਠੀਕ ਆ।
ਤੇ ਮੈਂ ਤੈਨੂੰ ਫਿਰ ਛੱਡ ਆਵਾਂਗਾ, ਕੋਈ ਨਹੀਂ।
ਆਹੋ ਠੀਕ ਆ, ਹੁਣ ਇਹ ਵੀ ਨਹੀਂ ਫੋਨ ਨਹੀਂ ਕੋਈ
ਤੂੰ ਬਾਬਾ ਹਫ਼ਤੇ ਦੇ ਵੀ 10 ਦਿਨ ਲੈ ਆਈ ਉੱਥੇ, ਕੋਈ ਨਹੀਂ।
ਫੋਨ ਨਹੀਂ ਕੋਈ ਚੱਕਣ ਦਿਆ। ਮੈਨੂੰ ਨਾ ਗੁਆਂਢੀਆਂ ਦਾ ਫੋਨ।
ਤੇ ਹੋਰ ਕਿਸੇ ਨਾਲ ਗੱਲ ਨਹੀਂ ਹੋਈ?
ਨਹੀਂ ਹੁੰਦੀ ਨਾ, ਕੋਈ ਫੋਨ ਨਹੀਂ ਚੱਕਣ ਦਿਆ ਤੇ ਮੈਂ ਤਾਂ ਏਦਾਂ ਹੀ ਬੈਠੀ ਸੀ ਏਦਾਂ ਹੀ ਕਿ ਮੈਨੂੰ ਨਾ ਸਵੇਰ ਦੀ ਬੇਚੈਨੀ ਜਿਹੀ ਹੁੰਦੀ ਸੀ, ਹਾਏ ਹਾਏ ਪਤਾ ਨਹੀਂ ਕੀ ਗੱਲ। ਤੇ ਉਹ ਤੇ ਜਦੋਂ ਫੋਨ ਆਇਆ ਉਹਨਾਂ ਦਾ, ਫਿਰ ਪਤਾ ਲੱਗਾ ਕਿ ਮੰਮੀ ਦੇ ਸੱਟ ਲੱਗ ਗਈ ਹੈ ਤੇ ਮੰਮੀ ਹਸਪੀਟਲ ਹੀ ਆ, ਸੱਟ ਲੱਗੀ ਸੀ ਤੇ ਹੁਣ ਭਾਵੇਂ ਘਰ ਆ ਗਏ ਹੋਣ। ਤੇ ਆਪਾਂ ਨਾ ਸਵੇਰੇ ਸੱਤੇ ਜਾਣਾ, 8 ਵਜੇ ਚਲੇ ਜਾਣਾ ਘਰੋਂ।
ਪਹਿਲੇ ਟਾਈਮ ਮੈਂ ਤੈਨੂੰ ਛੱਡ ਆਵਾਂਗਾ, ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਣ ਡਈ ਆ?
ਠੀਕ ਆ, ਉਹ 'ਚ ਮੈਨੂੰ ਨਾ ਟੈਨਸ਼ਨ ਹੋਣ ਦੀ ਸੀ ਤੇ ਤਾਂ ਕਰਕੇ ਮੇਰੇ ਤੇ ਸਿਰ ਹੀ ਦੁਖੀ ਜਾਂਦੇ ਉਦੋਂ ਦਾ, ਜਦੋਂ ਦੀ ਮੈਂ ਗੱਲ ਸੁਣ ਲਈ ਕਿ ਮੰਮੀ ਦੇ ਸੱਟ
ਤੂੰ ਏਦਾਂ ਕਰ ਨਾ, ਇੱਕ ਵਾਰੀ ਉਹਨੂੰ ਭਾਬੀ ਨੂੰ ਲਾ ਫੋਨ।
ਮੈਂ ਦੁਬਾਰਾ ਕਰਦੀ ਆ ਨਾ ਫੋਨ, ਕੀ ਪਤਾ ਭਾਬੀ ਵੀ ਉੱਥੇ, ਉਹਨਾਂ ਨੂੰ ਵੀ ਟੈਨਸ਼ਨ ਪਈ ਹੋਣੀ ਹੈ। ਤੁਹਾਨੂੰ ਪਤਾ ਹਸਪੀਟਲਾਂ 'ਚ ਵੈਸੇ ਹੀ ਨਹੀਂ ਜੀ ਕਰਦਾ ਕਿਸੇ ਦਾ ਜਾਣ ਨੂੰ।
ਚੁੱਕਿਆ ਨਹੀਂ ਜਾਂਦਾ ਨਾ ਫੋਨ ਕਈ ਵਾਰੀ।
ਚੁੱਕਿਆ ਨਹੀਂ ਜਾਂਦਾ, ਉਹ ਤਾਂ ਕਰਕੇ ਉਹਨਾਂ ਨੂੰ ਟੈਨਸ਼ਨ ਪਈ ਹੋਣੀ ਫਿਰ। ਤੇ ਉਹਦੇ ਵੀ ਮੈਨੂੰ ਲੱਗਦਾ ਉੱਧਰ ਹੀ ਹੋਣਾ ਜਾਂ ਘਰ ਕੋਈ ਨਹੀਂ ਹੋਣਾ ਤੇ ਉਹਦੇ ਘਰ ਹੋਣਾ ਫੋਨ, ਪਤਾ ਨਹੀਂ ਕੀ। ਚਲ ਕੋਈ ਨਹੀਂ, ਸਵੇਰੇ ਚੱਲਦੇ ਆ। ਮੈਂ ਨਾ ਥੋੜੀ ਦੇਰ ਲੰਮੇ ਪੈ ਜਾਂ, ਮੇਰੇ ਸਿਰ ਬੜਾ ਦੁਖਣ ਦਿਆ।
ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਸਵੇਰੇ ਪਹਿਲੇ ਟਾਈਮ ਚੱਲਾਂਗੇ, ਕੋਈ ਨਹੀਂ।
ਚਲੋ ਠੀਕ ਆ।
ਸਹੀ ਆ, ਚਲ ਕੋਈ ਗੱਲ ਨਹੀਂ।
ਮਨ ਹੋਣਾ ਇਹਦਾ ਵੀ ਮਾਂ ਨੂੰ ਮਿਲਣ ਹੋਣਾ, ਉਦੋਂ ਸੱਟ ਵੀ ਜ਼ਿਆਦਾ ਲੱਗ ਗਈ ਕਹਿਣ ਡਈ। ਚਲ ਕੋਈ ਗੱਲ ਨਹੀਂ, ਏਦਾਂ ਕਰਦਾ ਸਵੇਰੇ ਨੂੰ ਛੱਡ ਹੀ ਆਉਣਾ, ਆਪੇ ਰਹਿ ਹੋਊਗੀ ਹਫ਼ਤਾ 10 ਦਿਨ, ਥੋੜਾ ਮਨ ਠੀਕ ਹੋ ਜਾਊਗਾ। ਚੱਲ ਨਾਲੇ ਤੈਨੂੰ ਮੰਮੀ ਥੋੜਾ ਫਰਕ ਪੈ ਜਾਊ, ਠੀਕ ਹੋ ਜਾਊ।
ਆ ਨਵਾਂ ਹੀ ਸਿਆਪਾ ਪੈ ਗਿਆ ਔਂਤਰਾ। ਕਿੱਥੇ ਮਾਤਾ ਰੋਟੀਆਂ ਪਕਾਉਂਦੀ, ਸਫਾਈਆਂ ਕਰਦੀ, ਉਹ ਸਾਰੇ ਕੰਮ ਮੈਨੂੰ ਕਰਨੇ ਪੈਣੇ, ਉਤੋਂ ਮਾਈ ਨੂੰ ਵੀ ਸਾਂਭਣਾ ਪੈਣਾ ਵਾ। ਪਵਾੜਾ ਹੀ ਪੈ ਗਿਆ ਇਹ ਵੀ।
ਮੰਮੀ, ਕੀ ਸੋਚ ਸੋਚ ਬੋਲੀ ਜਾਣ ਡੇ ਜੇ ਇਕੱਲੇ?
ਵੀ ਬੋਲਣਾ ਕੀ ਆ, ਆ ਡਾਕਟਰ ਨਹੀਂ ਕਹਿ ਗਿਆ ਵੀ ਮਹੀਨਾ ਇੱਕ ਮਾਤਾ ਨੇ ਮੰਜੇ ਤੋਂ ਥੱਲੇ ਪੈਰ ਨੀਗਾ ਪਾਉਣਾ ਹੈ? ਹੁਣ ਦੱਸ, ਮਹੀਨਾ ਇੱਕ ਮੈਂ ਇਹਨੂੰ ਸਾਂਭੂੰਗੀ, ਘਰ ਦੇ ਕੰਮ ਕਰੂੰਗੀ, ਕੀ ਕਰੂੰਗੀ? ਮੈਂ ਤਾਂ ਫਾਹੇ ਲੱਗ ਗਈ ਆ।
ਮੰਮੀ, ਹੁਣ ਕੰਮ ਤੁਹਾਨੂੰ ਦੋਵੇਂ ਕਰਨੇ ਪੈਣੇ ਆ।
ਹਾਏ ਹਾਏ, ਵੀ ਕੀ ਦੋਵੇਂ ਕਰਨੇ ਪੈਣੇ? ਮੈਂ ਕਿਹੜੀ ਪੱਥਰ ਦੀ ਬਣੀ ਆ? ਮੈਂ ਤਾਂ ਫਾਹੇ ਲੱਗ ਗਈ ਆ। ਮੈਨੂੰ ਤਾਂ ਸੋਚ ਸੋਚ ਕੇ ਔਂਤਰਾ ਕੁਛ ਹੋਣ ਡਿਆ ਵਾ ਵੀ ਸਾਰਾ ਦਿਨ ਇਹਨੂੰ ਤੱਤੇ ਠੰਡੇ ਦਊਂਗੀ ਮੰਜੀ ਦੇ ਉੱਤੇ।
ਉਹੀ ਜੇ ਕਿਤੇ ਟੀਵੀ ਨਾ ਵੇਖਣ ਦੀ ਬਜਾਏ ਕਿਤੇ ਬਾਹਰ ਲਾਗੇ ਬੈਠੇ ਹੁੰਦੇ ਤੇ ਐ ਵੇਲੇ ਨਾ ਇਹ ਸੋਚਣਾ ਪੈਂਦਾ ਤੁਹਾਨੂੰ।
ਨਹੀਂ ਤੇ ਮਾਈ ਜਿਹੜੀ ਛਾਲਾਂ ਮਾਰਦੀ ਫਿਰਦੀ, ਇਹਦੇ ਕੋਲ ਟਿਕ ਕੇ ਬੈਠਾ ਜਾਂਦਾ? ਜਦੋਂ ਪਤਾ ਸੀ ਵੀ ਲੰਗਰ ਪਾਣੀ ਖਾ ਲਿਆ, ਨਹਾ ਧੋ ਲਿਆ ਵਾ, ਤੇ ਇਹ ਕੀ ਕਰਦੀ ਫਿਰਦੀ ਸੀਗੀ, ਹੈਂ? ਇਹਦੇ ਕੋਲ ਨਹੀਂ ਬਹਿ ਹੁੰਦਾ ਆਰਾਮ ਨਾਲ?
ਓਏ ਉਹ ਤੇ ਬਜ਼ੁਰਗ ਵਾ, ਹੁਣ ਸੇਵਾ ਤੁਹਾਨੂੰ ਕਰਨੀ ਪੈਣੀ ਆ।
ਚੰਗੀ ਬਜ਼ੁਰਗ ਵਾ, ਚੰਗੀ ਭਲੀ ਸੀ, ਜਾਣ ਕੇ ਗੋਡਾ ਤੜਾ ਕੇ ਤੇ ਬਹਿ ਗਈ ਆ।
ਮੇਰਾ ਤਾਂ ਇਰਾਦਾ ਬਣ ਡਿਆ ਵਾ ਕਿ ਮੈਂ ਨਾ ਭੂਆ ਨੂੰ ਫੋਨ ਕਰਕੇ ਦੱਸਦਾਂ।
ਜਾ ਵੇ ਚੁੱਪ ਕਰਕੇ ਬਹਿ ਜਾ, ਮੇਰੇ ਕੋਲੋਂ ਕੰਨਾਂ ਤੇ ਨਾ ਖਾ ਲਈਂ, ਭੂਆ ਨੂੰ ਫੋਨ ਕਰ ਲਾਂ।
ਨਹੀਂ ਤੇ
ਭੂਆ ਵੀ ਆਣ ਕੇ ਮੇਰੇ ਸਿਰ ਤੇ ਚੜ੍ਹ ਕੇ ਤੇ ਬਹਿ ਜੇ।
ਨਹੀਂ ਤੇ ਪਾਪਾ ਨੂੰ ਦੱਸਾਂ ਮਾੜਾ ਜਿਹਾ।
ਆ ਵੇ, ਕਿਉਂ ਲੱਗਾ ਵਾਂ ਪਾਪਾ ਨੂੰ ਦੱਸਾਂ? ਪਾਪਾ ਬੜਾ ਪੱਧਰਾ ਵਾ ਗਾੜੀ, 100 ਸਵਾਲ ਉਹਨੇ ਮੈਨੂੰ ਕਰਨੇ ਆ। ਕੀ ਹੋਇਆ ਸੀ ਮੇਰੀ ਮਾਂ ਨੂੰ, ਕਿੱਦਾਂ ਡਿੱਗ ਗਈ, ਕਿੱਦਾਂ ਉਹ, ਕਿੱਦਾਂ ਇਹ। ਉਹਨੇ ਫਿਰ ਗੱਲ ਵੀ ਕਰਨੀ ਤੇਰੀ ਦਾਦੀ ਨਾਲ। ਤੇ ਦਾਦੀ ਨੇ ਅੱਗੇ ਜੇ ਕਿਤੇ ਮਾੜੀ ਮੋਟੀ ਭਿਣਕ ਕਰਤੀ ਨਾ ਵੀ ਤੇਰੀ ਘਰ ਦੀ ਮੈਨੂੰ ਐਉਂ ਕਰਦੀ ਜੇ ਐਉਂ ਕਰਦੀ ਆ, ਤੇ ਸਾਡੇ ਘਰ 'ਚ ਖਲਾਰਾ ਪੈ ਜਾਣਾ ਈ ਓ। ਚੁੱਪ ਕਰਕੇ ਤੇ ਬੈਠਾ ਰਹਿ ਜਿੱਥੇ ਹੈਗਾ ਵਾ, ਬਹੁਤੀਆਂ ਗੱਲਾਂ ਨਾ ਕਰਿਆ ਕਰ।
ਤੇ ਉਹ ਡਾਕਟਰ ਨੇ ਕਿਹਾ ਵਾ ਕਿ 2 ਮਹੀਨੇ ਬੈੱਡ ਤੋਂ ਨਾ ਉੱਠਣੇ ਤੇ ਨਾ ਬਹੁਤਾ ਫਿਰਨ ਤੁਰਨ, ਨਾ ਕੋਈ ਕੰਮ ਕਰਨਾ।
ਮੇਰੇ ਸਾਹਮਣੇ ਤੇ 1 ਮਹੀਨਾ ਕਿਹਾ, ਹੁਣ ਦੂਜਾ ਮਹੀਨਾ ਤਾਂ ਆਪਣੇ ਕੋਲੋਂ ਲਾ ਲਿਆ ਵਾ।
ਮੰਮੀ, ਹੁਣ ਕਰਨੀ ਪੈਣੀ ਸੇਵਾ।
ਸੇਵਾ ਕਰਨੀ
ਜੇ ਦਾਦੀ ਨੂੰ ਕੰਮ ਕਰਦੇ ਵੇਖ ਲਿਆ, ਮੈਂ ਸੱਚੀ ਪਾਪਾ ਨੂੰ ਫੋਨ ਲਾ ਦੇਣਾ ਫਿਰ, ਜਾਂ ਫਿਰ ਮੈਂ ਭੂਆ ਨੂੰ ਲਾਉਂਗਾ।
ਲਾਈਂ ਭਲਾ, ਕਿੱਦਾਂ ਲਾਉਣਾ ਫੋਨ ਤੂੰ? ਵੇ ਮੇਰੀ ਗੱਲ ਸੁਣ, ਉਹ ਗੁਆਂਢੀ ਤੇਰੇ ਲਾਗੇ ਖਲੋਤਾ ਸੀਗਾ, ਉਹ ਕੀ ਪੁੱਛਣ ਡਿਆ ਸੀ ਤੈਨੂੰ?
ਉਹ ਕੁਛ ਨਹੀਂ, ਜੋ ਡਾਕਟਰ ਨੂੰ ਮੈਂ ਗਿਆ ਉਹ ਛੱਡਣ ਬੂਹੇ ਅੱਗੇ, ਤੇ ਉਹ ਆ ਗਿਆ ਚਾਚਾ ਇੱਧਰੋਂ ਨਿਕਲ ਕੇ।
ਅੱਛਾ, ਤੇ ਕੀ ਆਂਦਾ ਸੀ?
ਇਹ ਕੀ ਹੋਇਆ, ਕੀ ਹੋ ਗਿਆ ਵਾ, ਸੁੱਖ ਵਾ? ਮੈਂ ਕਿਹਾ ਸੁੱਖ ਹੀ ਆ ਚਾਚਾ, ਕੋਈ ਨਹੀਂ। ਮੈਂ ਕਿਹਾ ਉਹ ਦਾਦੀ ਦੇ ਸੱਟ ਲੱਗ ਗਈ ਸੀ ਗੋਡੇ ਤੇ।
ਲੱਲਾ।
ਤੇ ਭਾਵੇਂ ਉਹ ਦੱਸ ਦੇਣ ਹੁਣ ਪਾਪਾ ਨੂੰ।
ਉਹ ਤੇ ਅੱਗੇ ਹੈਗੇ ਮਸਾਲੇ ਲਾ ਮਸਾਲੇ ਲਾ ਲਾ ਕੇ ਦੱਸਣਾ ਉਹਨਾਂ ਨੇ, ਆਹ ਹੋਇਆ ਤੇ ਇਹ ਹੋਇਆ। ਆਉਂਦੇ ਹੋਣੇ ਮੂੰਹ ਚੁੱਕ ਕੇ ਦੋਵੇਂ ਜੀ ਖਬਰ ਲੈਣ ਵੀ, ਮੈਨੂੰ ਪਤਾ ਇਹਨਾਂ ਕਰਤੂਤਾਂ ਦਾ।
ਹੁਣ ਇੰਨਾ ਨਹੀਂ ਪਤਾ ਕਿਹੜੇ ਵੇਲੇ ਆ ਜਾਣਾ, ਤੇ ਉਹਨਾਂ ਸਾਹਮਣੇ ਨਾ ਹੁਣ ਕਰੀਂ ਬਹੁਤਾ।
ਮੈਂ ਕੀ ਕਿਸੇ ਦੇ ਸਾਹਮਣੇ ਕਰਨਾ, ਮੇਰਾ ਤਾਂ ਤੇਰਾ ਦਿਮਾਗ ਟੈਨਸ਼ਨ ਚ ਮਾਰਿਆ ਜਾਣ ਡਿਆ।
ਮੈਂ ਨਾ ਲਿਆਉਣਾ ਫਰੂਟ ਸ਼ਹਿਰੋਂ।
ਆਹੋ, ਲਿਆ ਲਿਆ ਫਰੂਟ, ਤਗੜੀ ਕਰ ਇਹਨੂੰ।
ਤੇ ਕਰਨਾ ਹੀ ਪੈਣਾ ਵਾ।
ਔਂਤਰਾ ਵਾਧੂ ਦਾ ਖਰਚਾ
ਕੱਟ ਕੇ ਨਾ ਤਿੰਨ ਟਾਈਮ ਖਵਾਉਣਾ ਪੈਣਾ ਵਾ, ਰੋਟੀ ਘੱਟ ਵੱਧ ਹੀ, ਜ਼ਿਆਦਾ ਫਰੂਟ ਹੀ।
ਤੂੰ ਹੀ ਦੇਈ ਜਾਈਂ ਕੱਟ ਕੇ, ਕਿ ਵਿਹਲਾ ਹੀ ਆ ਤੂੰ?
ਪਨੀਰ ਪਨੂਰ ਵੀ ਲਿਆਉਣਾ ਵਾ।
ਆਹ ਲੈ ਆ, ਲੈ ਆ, ਲੈ ਆ ਚੀਜ਼ਾਂ ਵਾਹਵਾ ਇਕੱਠੀਆਂ ਕਰਕੇ। ਇੱਕ ਮੰਜੀ ਤੇ ਪੈ ਗਈ ਤੇ ਇੱਕ ਖਰਚੇ ਕਰੋ ਵਾਧੂ ਇਹਦੇ ਉੱਤੇ ਹੁਣ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਤੀ ਆ ਨਾ, ਮੈਂ ਹੁਣ ਸਾਰਾ ਸਮਾਨ ਲੈ ਕੇ ਰੱਖ ਦੇਣਾ ਘਰ, ਸੇਵਾ ਕਰਨੀ ਹੁਣ ਤੁਹਾਡਾ ਕੰਮ ਵਾ।
ਇੱਕ ਤੇ ਅੰਤਰਿਆ ਨਹੀਂ ਮਾਣ, ਇਹ ਵੀ ਮਾਰ ਕਦੇ ਮੈਂ ਆਹ ਲੈ ਆਉਣਾ ਤੇ ਇਹ ਲੈ ਆਉਣਾ, ਹੁਣ ਸੇਵਾ ਤੁਸੀਂ ਕਰਨੀ ਆ। ਮੈਂ ਤਾਂ ਕਦੀ ਸੋਚਿਆ ਵੀ ਨਹੀਂ ਵੀ ਮਾਈ ਅੰਤਰੀ ਮੰਜੇ ਤੇ ਪੈ ਜਾਊਗੀ ਤੇ ਸਾਹਮਣੇ ਮੈਨੂੰ ਪੈਣੀ ਆ। ਆਹ ਤਾਂ ਨਵਾਂ ਸਿਆਪਾ ਪੈ ਗਿਆ ਵਾ। ਉੱਤੋਂ ਕਹਿਣ ਡਿਆ ਮੈਂ ਭੂਆ ਨੂੰ ਫੋਨ ਕਰਕੇ ਦੱਸਦਾ ਨਾ, ਭੂਆ ਬੜੀ ਪੱਧਰੀ ਆ, ਆਣ ਕੇ ਟਕੇ ਟਕੇ ਦੀ ਗੱਲ ਕਰਨੀ ਉਹਨੇ, ਮੇਰੀ ਮਾਂ ਜੇਗਾ ਕਿੱਦਾਂ ਗਈ। ਉੱਤੋਂ ਆਪਣੇ ਭਰਾ ਨੂੰ ਫੋਨ ਲਾਊਗੀ। ਇਹ ਤੇ ਪੈ ਗਿਆ ਪੁਆੜਾ ਅੰਤਰਾ ਕਿਤੇ, ਛਾਲਾਂ ਮਾਰਦੀ ਫਿਰਦੀ ਹੰਗਲਾਟ ਚ, ਇਹ ਨਹੀਂ ਹੌਲੀ ਤੁਰ ਲਾ ਮਾਸਾ, ਹਾਤੀ ਹੋਈ ਆ ਮਾਈ ਵਾਲੀ ਕਿਤੇ।